ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣਾ ਪਹਿਲਾ ਬਲੌਗ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਤੋਂ ਬਾਅਦ ਆਪਣੇ ਬਲੌਗ ਨੇ ਜਿਹੜੇ ਉਹ ਡੇਲੀ ਰੂਟੀਨ ਵਾਈਜ਼ ਆਇਆ ਕਰਨਗੇ, ਤੇ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੇ ਅੱਜ ਆਪਾਂ ਚੱਲੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਦਰਬਾਰ ਸਾਹਿਬ। ਆਪਾਂ ਐਤਕੀ ਦੀਵਾਲੀ ਦੇਖਣ ਚੱਲੇ ਹਾਂ ਤੇ ਦੀਵਾਲੀ ਦੇਖਣ ਲਈ ਸਾਡਾ ਬਲੌਗ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ ਦੋਸਤੋ, ਆਪਾਂ ਮਾਨਸਾ ਤੋਂ ਚੱਲੇ ਸੀਗੇ ਦੋ ਵਜੇ ਤੇ ਹੁਣ ਟਾਈਮ ਹੋ ਗਿਆ ਸਵਾ ਤਿੰਨ ਤੇ ਆਪਾਂ ਬਰਨਾਲਾ ਟੱਪ ਚੁੱਕੇ ਆ। ਤੇ ਇਸ ਤੋਂ ਬਾਅਦ ਤੁਹਾਨੂੰ ਐਂਡ ਤੇ ਜਾ ਕੇ ਆਪਾਂ ਦਿਖਾਵਾਂਗੇ ਸ੍ਰੀ ਦਰਬਾਰ ਸਾਹਿਬ ਵੀ ਆਪਾਂ ਕਿੰਨੇ ਵਜੇ ਪਹੁੰਚਦੇ ਆ, ਰਾਸਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ। ਐਂਡ ਤੱਕ ਤੁਹਾਨੂੰ ਦੀਵਾਲੀ ਹੈ ਜਿਹੜੀ ਉਹ ਬਹੁਤ ਸੋਹਣੀ ਦਿਖਾਵਾਂਗੇ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਸਬੱਬ ਬਣਿਆ ਵੀ ਆਪਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵੀ ਆਪਾਂ ਦੀਵਾਲੀ ਦੇਖ ਕੇ ਆਈਏ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਤੇ ਆਪਣੇ ਘਰ ਦੇ ਵਿੱਚ ਦੀਵਾਲੀ ਹੈ ਜਿਹੜੀ ਉਹ ਹਰ ਸਾਲ ਦੇਖਦੇ ਹਾਂ, ਪਰ ਐਤਕੀ ਸਾਡਾ ਬੜੀ ਮੁਸ਼ਕਲ ਦੇ ਨਾਲ ਇੱਕ ਸਬੱਬ ਬਣਿਆ ਤੇ ਅਸੀਂ ਬਹੁਤ ਚਿਰ ਦੇ ਸੋਚ ਰਹੇ ਸੀ ਵੀ ਐਤਕੀ ਦੀਵਾਲੀ ਹੈ ਜਿਹੜੀ ਅੰਮ੍ਰਿਤਸਰ ਦੇਖ ਕੇ ਆਈਏ, ਤੇ ਐਤਕੀ ਚੱਲੇ ਆਂ ਤੇ ਇਸ ਤੋਂ ਬਾਅਦ ਦੇਖਦੇ ਆਂ ਦੀਵਾਲੀ ਜਾ ਕੇ ਤੇ ਤੁਹਾਨੂੰ ਵੀ ਦਿਖਾਵਾਂਗੇ, ਦੇਖਦੇ ਰਹੋ। ਮਾਨਸਾ ਤੋਂ ਲੈ ਕੇ ਹਰੀਕੇ ਪਹੁੰਚ ਗਏ ਤੇ ਇੱਥੋਂ ਤੱਕ ਆਪਾਂ ਨੂੰ ਰਾਸਤੇ ਦੇ ਵਿੱਚ ਖਾਣ ਨੂੰ ਕੁਝ ਨਹੀਂ ਮਿਲਿਆ। ਮਤਲਬ ਜਿਹੜੀ ਚੀਜ਼ ਅਸੀਂ ਖਾਣੀ ਹੈ ਤੇ ਸਾਡੇ ਬੰਦੇ ਨੂੰ ਇੱਕ ਸਪੈਸ਼ਲ ਚੀਜ਼ ਖਵਾਉਣੀ ਹੈ, ਬੰਦੇ ਨੇ ਕਦੇ ਟੇਸਟ ਨਹੀਂ ਕਰੀ, ਤੇ ਉਹ ਚੀਜ਼ ਵਾਸਤੇ ਅਸੀਂ ਮਾਨਸਾ ਤੋਂ ਲੈ ਕੇ ਹਰੀਕੇ ਪਹੁੰਚ ਗਏ, ਉਹ ਚੀਜ਼ ਨਹੀਂ ਸਾਨੂੰ ਮਿਲੀ। ਜੇ ਸਾਨੂੰ ਰਸਤੇ ਦੇ ਵਿੱਚ ਮਿਲੀ ਤਾਂ ਤੁਹਾਨੂੰ ਉਹ ਜ਼ਰੂਰ ਦਿਖਾਵਾਂਗੇ।
ਲੋ ਬਾਈ, ਰਸਤੇ ਦੇ ਵਿੱਚ ਥਾਂ ਜੀ ਦੇਖ ਕੇ ਰੁਕ ਗਏ ਸੀ ਆਪਾਂ, ਭੁੱਖ ਲੱਗੀ ਹੋਈ ਸੀ ਬਹੁਤ, ਬਹੁਤ ਲੱਭਿਆ, ਭੁੱਖ ਬਹੁਤ ਲੱਗ ਰਹੀ ਸੀ। ਆਇਲਾ ਵੀਟ ਤੇ ਰੁਕ ਗਏ ਆਪਾਂ। ਦੇਖਦੇ ਹਾਂ ਜਾ ਕੇ ਬਾਈਆਂ ਨੇ ਕੀ ਆਰਡਰ ਕਰਾਇਆ। ਸ਼ੇਕ ਸ਼ੂਕ ਪੀਵਾਂਗੇ ਇੱਥੇ ਖੜ ਕੇ। ਘੰਟੇ ਦਾ ਸਫ਼ਰ ਹੋਰ ਪਿਆ ਹਲੇ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣ ਦਾ। ਹਾਂ ਬਾਈ, ਕੀ ਆਰਡਰ ਕਰਤਾ?
ਆਰਡਰ ਚਾਰ ਸ਼ੇਕ ਕੀਤੇ ਨੇ ਤੇ ਤਿੰਨ ਸੈਂਡਵਿਚ ਕਰਤੇ। ਦੇਖਦੇ ਆਂ ਬਾਈ ਕਿਵੇਂ ਬਣਾ ਕੇ ਲਿਆਉਂਦੇ ਆ।
ਬਾਈਆਂ ਨੇ ਚਾਰ ਸ਼ੇਕ ਕਰਤੇ, ਬੰਦੇ ਤਿੰਨ ਹੀ ਆ ਵੈਸੇ ਸੀ।
ਉਹ ਚਾਰ ਫਿਰ ਇੱਕ ਵੱਧ ਪੀਵਾਂਗੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਲੋ ਬਾਈ, ਬਾਕੀ ਰਿਵਿਊ ਤੁਹਾਨੂੰ ਅਸੀਂ ਦੱਸਦਾ ਹਾਂ ਕਿਵੇਂ ਜਿਹਾ ਲੱਗਿਆ ਜਰੂਰ।
ਉਹ ਸ਼ੀਸ਼ੇ ਤੇ ਕੱਪੜਾ ਮਾਰਦੇ ਯਾਰ।
ਤੇ ਆਹ ਬਾਈ ਸਾਡਾ ਡਰਾਈਵਰ ਹੈ, ਸ਼ੀਸ਼ੇ ਸ਼ੂਸ਼ੇ ਸਾਫ਼ ਕਰਦਾ ਹੈ। ਜੁੜੇ ਰਹੋ ਐਂਡ ਤੱਕ ਸਾਡੇ ਨਾਲ, ਦਿਖਾਵਾਂਗੇ ਤੁਹਾਨੂੰ ਵਧੀਆ। ਆ ਲੋ ਬਾਈ।
ਜੀ ਦੋਸਤੋ, ਆਪਣੇ ਸ਼ੇਕ ਵੀ ਆ ਗਏ ਤੇ ਸੈਂਡਵਿਚ ਵੀ ਆ ਗਏ, ਤੇ ਹੁਣ ਤੁਹਾਨੂੰ ਖਾ ਕੇ ਦੱਸਦੇ ਆਂ ਵੀ ਕਿਵੇਂ ਬਣਾਏ ਨੇ। ਤੇ ਕਿਹਾ ਇਹਨਾਂ ਨੂੰ ਚਾਰ ਸੀ, ਇਹਨਾਂ ਨੇ ਆਪਦੇ ਹਿਸਾਬ ਨਾਲ ਹੀ ਤਿੰਨ ਬਣਾਤੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਤੋਂ ਬਾਅਦ ਖਾ ਪੀ ਕੇ ਦੱਸਦੇ ਹਾਂ ਤੁਹਾਨੂੰ ਕਿਹੋ ਜਿਹੀ ਚੀਜ਼ ਆ। ਹਾਂ ਬਈ, ਤੈਨੂੰ ਕਿਵੇਂ ਲੱਗਿਆ ਸ਼ੇਕ ਤੇ ਸੈਂਡਵਿਚ?
ਸੈਂਡਵਿਚ ਤਾਂ ਠੀਕ ਸੀ, ਵਨੀਲਾ ਸ਼ੇਕ ਕਿਆ ਬਾਤ ਹੈ ਜਮਾ।
ਹਾਂ, ਸਿਰਾ ਸੀਗਾ। ਸੈਂਡਵਿਚ ਕਿਵੇਂ ਸੀ?
ਉਹ ਤਾਂ ਠੀਕ ਸੀ, ਵਧੀਆ ਨਹੀਂ ਸੀ।
ਠੀਕ ਸੀਗਾ। ਐਂ ਨਹੀਂ, ਜ਼ਿੰਦਗੀ 'ਚ ਤੂੰ ਕਿੰਨਵੀਂ ਵਾਰੀ ਖਾਧਾ?
ਫਸਟ ਟਾਈਮ, ਫਸਟ ਟਾਈਮ
ਫਿਰ ਤੈਨੂੰ ਕੀ ਪਤਾ ਵੀ ਹੋਰ ਕਿਤੇ ਸਵਾਦ ਬਣਦਾ?
ਨਹੀਂ, ਸੈਕੰਡ ਟਾਈਮ, Second time.
ਇਹਦੇ ਸਵਾਦ ਦਾ ਤੈਨੂੰ ਕੀ ਪਤਾ ਸੀ?
ਕਿਉਂਕਿ ਉਹਦੇ ਵਿੱਚ ਓਨੀਅਨ ਸੀ, ਓਨੀਅਨ ਮੈਨੂੰ ਪਸੰਦ ਨਹੀਂ।
ਹੈ, ਪਸੰਦ ਨਹੀਂ ਹੈ?
ਹਾਂ, ਵੈਸੇ ਠੀਕ ਸੀ, ਓਨੀਅਨ ਨਹੀਂ ਮੈਨੂੰ ਪਸੰਦ।
ਉਹ ਤੈਨੂੰ ਕੀ ਤੈਨੂੰ ਕੀ ਤੈਨੂੰ ਪਸੰਦ ਕੀ ਹੈ?
I like ਪਪੀਤਾ ਸ਼ੇਕ।
ਇਹ ਦੇਖ ਲਓ, ਸਾਡੇ ਨਾਲ ਇਹੋ ਜਿਹੇ ਬੰਦੇ ਵੀ ਨੇ। ਹੁਣ ਆਪਾਂ ਖਾ ਪੀ ਕੇ ਚੱਲ ਪਏ ਤੇ ਟਾਈਮ ਹੋ ਗਿਆ ਪੌਣੇ ਛੇ, ਤੇ ਆਪਾਂ ਹੁਣ ਹਰੀਕੇ ਆਪਾਂ ਨੂੰ ਕ੍ਰਾਸ ਕਰਿਆ ਨੂੰ ਹਜੇ ਪੰਜ ਦਸ ਮਿੰਟ ਹੋਏ ਨੇ ਤੇ ਸਾਨੂੰ ਲੱਗ ਜਾਣਾ ਹਜੇ ਅੱਧਾ ਪੌਣਾ ਘੰਟਾ ਹੋਰ ਲੱਗ ਜਾਣਾ। ਤੇ ਉਸ ਬੰਦੇ ਨਾਲ ਗੱਲ ਕਰਾਉਣੇ ਆ ਜਿਹੜੇ ਬੰਦੇ ਖਾਤਰ ਅਸੀਂ ਸਪੈਸ਼ਲ ਇੰਨੀ ਜ਼ਿਆਦਾ ਵੇਟ ਕੀਤੀ, ਕਿਉਂਕਿ ਭੁੱਖ ਸਾਰਿਆਂ ਨੂੰ ਲੱਗੀ ਹੋਈ ਸੀ, ਪਰ ਇਹ ਬੰਦਾ ਕਹਿੰਦਾ ਮੈਂ ਤੁਹਾਨੂੰ ਉਨਾ ਚਿਰ ਕਿਤੇ ਕੁਝ ਵੀ ਨਹੀਂ ਖਾਣ ਦੇਣਾ ਜਿੰਨਾ ਚਿਰ ਤੁਸੀਂ ਮੈਨੂੰ ਵਨੀਲਾ ਸ਼ੇਕ ਤੇ ਸੈਂਡਵਿਚ ਨਹੀਂ ਖਵਾਉਂਦੇ, ਕਿਉਂਕਿ ਇਹ ਬੰਦੇ ਨੇ ਅੱਜ ਪਹਿਲੀ ਵਾਰੀ ਵਨੀਲਾ ਸ਼ੇਕ ਪੀਤਾ ਸੀ ਤੇ ਪਹਿਲੀ ਵਾਰੀ ਸੈਂਡਵਿਚ ਖਾਧਾ ਸੀ। ਤੇ ਬਾਕੀ ਹੁਣ ਤੂੰ ਦੱਸ ਵੀ ਤੈਨੂੰ ਕਿਵੇਂ ਲੱਗਿਆ ਵਨੀਲਾ ਸ਼ੇਕ?
ਵਧੀਆ ਲੱਗਿਆ।
ਵਧੀਆ ਲੱਗਿਆ?
ਹਾਂ।
ਫਿਰ ਤੂੰ ਜਦੋਂ ਆਪਾਂ ਮਾਨਸਾ ਤੋਂ ਤੁਰੇ ਸੀ ਤੂੰ ਉਦੋਂ ਬਨਾਨਾ ਸ਼ੇਕ ਆਪਾਂ ਨੂੰ ਰਸਤੇ ਦੇ ਵਿੱਚ ਇੰਨੇ ਵਾਰੀ ਮਿਲਿਆ ਹਨਾ, ਪਪੀਤਾ ਸ਼ੇਕ ਸੀ, ਸਾਰਾ ਕੁਝ ਸੀਗਾ, ਫਿਰ ਤੂੰ ਉਹ ਕਾਹਤੋਂ ਨਹੀਂ ਪੀਤਾ, ਇਹੀ ਕਿਉਂ ਪੀਤਾ? ਕਿਤੇ ਪੀਤਾ ਨਹੀਂ ਸੀ ਕਦੇ ਤਾਂ ਕਰਕੇ ਹੈ?
ਹਾਂ, ਪਹਿਲੀ ਵਾਰੀ ਪੀ- ਪੀਤਾ ਅੱਜ ਮੈਂ, ਪਹਿਲਾਂ ਕਦੇ ਨਹੀਂ ਪੀਤਾ।
ਮੇਨ ਕਾਰਨ ਇਹੀ ਸੀਗਾ, ਪਹਿਲੀ ਵਾਰੀ ਪੀਤਾ। ਕਿਵੇਂ ਨਜ਼ਾਰਾ ਆਇਆ ਪੂਰਾ ਹੈ?
ਹਾਂ, ਬਹੁਤ ਵਧੀਆ, ਬਹੁਤ ਵਧੀਆ ਸੀ।
ਤੇ ਸੈਂਡਵਿਚ ਕਿਵੇਂ ਸੀ?
ਸੈਂਡਵਿਚ ਠੀਕ ਸੀ, ਉਹ ਮੈਂ ਘੱਟ ਹੀ ਖਾਂਦਾ ਹੁੰਦਾ, ਇਹਨਾਂ ਖਾਂ ਇੰਨਾ ਖਾਂਦਾ ਨਹੀਂ ਨਾ ਮੈਨੂੰ, ਪਰ ਅੱਜ ਖਾਣਾ ਪੈ ਗਿਆ ਮੈਨੂੰ,
ਨਹੀਂ ਤੂੰ ਖਾ ਕੇ ਕੀ ਖੁਸ਼ ਆ? ਖਾਣਾ ਕਿਉਂ ਪੈ ਗਿਆ? ਤੂੰ ਆਪ ਤਾਂ ਡਿਮਾਂਡ ਕਰੀ ਜਾਂਦਾ ਸੀ ਕਿ ਮੈਂ ਅਜੇ ਖਾ ਕੇ ਦੇਖਣੇ ਆ।
ਭੁੱਖ ਲੱਗੀ ਸੀ ਮੈਨੂੰ, ਭੁੱਖ ਲੱਗੀ ਸੀ ਤਾਂ ਕਰਕੇ ਖਾਣਾ ਪੈ ਗਿਆ।
ਭੁੱਖ ਲੱਗੀ ਸੀ? ਆਹਾਂ, ਹੋਰ ਕੋਈ ਗੱਲਬਾਤ?
ਹਾਂ, ਹੋਰ ਤਾਂ ਬਸ ਠੀਕ ਆ, ਵਧੀਆ।
ਠੀਕ ਹੈ। ਇਹ ਬੰਦਾ ਯਾਰ ਅਸਲ ਦੇ ਵਿੱਚ ਥੋੜਾ ਜਿਹਾ ਸੰਗਦਾ ਗਾ, ਇਹ ਕਹਿੰਦਾ ਮੈਂ ਮੂੰਹ ਨਹੀਂ ਦਿਖਾਉਣਾ, ਪਰ ਇਹ ਪਤਾ ਨਹੀਂ ਕੀ ਕਾਰਨ ਹੈ। ਅਸਲ ਦੇ ਵਿੱਚ ਇਹ ਰੀਲਾਂ ਬੰਦਾ ਬਹੁਤ ਜ਼ਿਆਦਾ ਪਾਉਂਦਾ, ਪਰ ਉਹ ਗੱਲ ਵੱਖਰੀ ਹੈ ਵੀ ਇਹ ਬੰਦਾ ਹਿੱਟ ਨਹੀਂ ਹੋ ਰਿਹਾ, ਵੀਡੀਓ ਨਹੀਂ ਚੱਲ ਰਹੀ ਕੋਈ। ਵੀਡੀਓ ਪਾਉਂਦਾ ਜਿਵੇਂ ਅੱਜ ਵੀਡੀਓ ਪਾਤੀ ਹੱਥ, ਮਤਲਬ ਇੱਕ ਦੋ ਦਿਨ ਦੇ ਵਿੱਚ ਇਹਨੂੰ ਦੋ ਢਾਈ ਸੌ ਵਿਊ ਆਉਂਦਾ, ਫਿਰ ਇਹਦਾ ਮਨ ਹੈ ਜਿਹੜਾ ਉਹ ਢਿੱਲਾ ਪੈ ਜਾਂਦਾ ਤੇ ਇਹ ਬੰਦਾ ਵੀਡੀਓ ਡਿਲੀਟ ਕਰ ਦਿੰਦਾ। ਤੇ ਇਸ ਤੋਂ ਬਾਅਦ ਆਪਾਂ ਹੁਣ ਸਿੱਧਾ ਚੱਲਦੇ ਆਂ ਅੰਮ੍ਰਿਤਸਰ ਤੇ ਉਸ ਤੋਂ ਬਾਅਦ ਜਾ ਕੇ ਤੁਹਾਨੂੰ ਉੱਥੇ ਮਿਲਦੇ ਆਂ। ਹਾਂਜੀ ਦੋਸਤੋ, ਟਾਈਮ ਹੋ ਗਿਆ ਸੱਤ ਵੱਜ ਗਏ ਤੇ ਅਸੀਂ ਦੋ ਵਜੇ ਤੁਰੇ ਸੀ ਮਾਨਸਾ ਤੋਂ। ਥੋੜੇ ਥੋੜੇ ਨਾਲ ਟਾਈਮ ਹੈ ਜਿਹੜਾ ਉਹ ਜ਼ਿਆਦਾ ਲੱਗ ਗਿਆ ਤੇ ਆਪਾਂ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਗੋਲਡਨ ਗੇਟ ਦੇ ਬਿਲਕੁਲ ਨੀਚੇ ਪਹੁੰਚ ਚੁੱਕੇ ਹਾਂ। ਟਾਈਮ ਸੱਤ ਵੱਜ ਚੁੱਕੇ ਨੇ ਤੇ ਇਸ ਤੋਂ ਬਾਅਦ ਜਾ ਕੇ ਆਪਾਂ ਕਮਰਾ ਵੀ ਲੈਣਾ ਤੇ ਦੇਖਦੇ ਹਾਂ ਹੁਣ ਕਿੱਥੇ ਕਮਰਾ ਮਿਲਦਾ, ਕਿਹੋ ਜਿਹਾ ਕਮਰਾ ਹੋਊਗਾ, ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ। ਹਾਂਜੀ ਦੋਸਤੋ, ਸਵਾ ਸੱਤ ਹੋ ਗਏ।
ਨਹੀਂ ਚੜਾ ਦਾ ਉੱਪਰ।
ਹਾਂ ਹਾਂ ਉੱਪਰ ਹੀ ਜਾਣ ਦੇ। ਤੇ ਆਪਾਂ ਪਾਰਕਿੰਗ 'ਚ ਪਹੁੰਚ ਚੁੱਕੇ ਹਾਂ ਤੇ ਇਸ ਤੋਂ ਬਾਅਦ ਗੱਡੀ ਪਾਰਕ ਕਰਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਵੀ ਇੱਥੇ ਕਿੰਨੀ ਕੁ ਸੰਗਤ ਹੈ ਜਿਹੜੀ ਦੀਵਾਲੀ ਦੇ ਉੱਤੇ ਆਈ ਹੋਈ ਹੈ ਦਰਸ਼ਨ ਕਰਨ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ
ਪੈਸੇ ਵੀ ਲੈਂਦੇ ਪਾਰਕਿੰਗ ਦੇ?
ਹਾਂ ਹਾਂ, ਪੈਸੇ ਨਹੀਂ ਹੁਣ ਨਹੀਂ ਲੈਂਦੇ ਹੁੰਦੇ, ਪਰਚੀ ਕੱਟਣਗੇ ਇਕੱਲੀ।
ਐ ਠਹਿਰਨਾ, ਵਾਪਸੀ ਕਰਨੀ ਰਾਤ ਦੀ ਆਪਾਂ।
ਰਹਿਣਾ ਜੀ ਰਹਿਣਾ।
ਰਹਿਣਾ।
ਰੂਮ ਦਾ ਕਰਨਾ ਹੈਗਾ ਦੱਸੋ, ਆਪਾਂ ਹਾਫ ਰੇਟ ਤੇ ਦੇ ਰਹੇ ਜੇ। ਕੱਲ ਓਪਨਿੰਗ ਕੀਤੀ ਦਰਬਾਰ ਸਾਹਿਬ ਦੇ ਸਾਹਮਣੇ।
ਚੱਲ ਚੱਲ ਯਾਰ,
ਪ੍ਰੋਪਰ ਤਿੰਨ ਬੈੱਡ ਹੈਗਾ ਜੇ। ਦੀਵਾਲੀ ਆਫਰ ਦੇ ਰਹੇ, ਪੰਜਾਹ ਪਰਸੈਂਟ ਲੈਸ ਲੋ। ਰੁਕਣਾ ਹੈਗਾ ਤੇ ਭਾਈ ਦੋ ਬੈੱਡ ਲੱਗੇ, ਇੱਕ ਡਬਲ ਬੈੱਡ, ਇੱਕ ਸਿੰਗਲ ਬੈੱਡ।
ਕਿੰਨੇ ਦਾ ਪੁੱਛੀ ਕਮਰਾ? ਕਮਰਾ ਕਿੰਨੇ ਦਾ? ਕਮਰਾ ਕਿੰਨੇ ਦਾ?
ਅਠਾਰਾਂ ਸੌ ਪੰਜਾਹ ਰੇਟ ਹੈ। ਲਗਜ਼ਰੀ ਰੂਮ ਆ, ਸਵੀਟ ਰੂਮ ਜਿਹੜਾ ਹੋਟਲ ਦਾ ਹਜ਼ਾਰ ਚ ਦੇ ਰਹੇ ਜੇ। ਏਸੀ ਰੂਮ ਆ, ਬੋਇਲਰ ਵਗੈਰਾ ਸਭ ਲੱਗੇ ਆ।
ਕਿੱਥੇ ਜੇ ਆ?
ਗੱਡੀ ਲਾ ਕੇ ਉਹ ਇੱਥੇ ਚੈੱਕ ਕਰਾਵਾਂਗਾ ਰੂਮ, ਇੱਥੇ ਹੀ ਇੱਥੇ। ਤੁਹਾਨੂੰ ਵਧੀਆ ਲੱਗੇਗਾ, ਆਪਣੇ ਤੇ ਵਿਸ਼ਵਾਸ ਕਰੋ, ਫੇਰ ਚੈੱਕ ਕਰਨਾ ਜਾ ਕੇ।
ਬਸ ਠੀਕ ਆ, ਓਕੇ ਓਕੇ, ਆ ਗਏ ਬਸ, ਲਾਉਣੇ ਆ ਗੱਡੀ ਲਾ ਦਈਏ।
ਗੱਡੀ ਲਾਓ।
ਲਓ ਵੀ ਇਹ ਬੰਦੇ ਨੇ ਨੰਬਰ ਦਿੱਤਾ ਤੇ ਇਹ ਗੱਡੀ ਦੀ ਪਾਰਕਿੰਗ ਦੀ ਪਰਚੀ ਆ।
ਨੰਬਰ ਨਹੀਂ
ਤੇ ਗੱਡੀ ਇੱਥੇ ਲਾ ਦੇ, ਭਾਲ ਲੈ ਕਿੱਥਾਂ।
ਲੱਭਣੀ ਪਊ ਥਾਂ ਦਾ।
ਇਧਰਲੇ ਪਾਸੇ ਮੋੜ ਲਾ ਕਿਰਾਂ, ਦੇਖ ਲੈਨੇ ਆ ਕੋਈ ਜਗ੍ਹਾ।
ਇੱਥੇ ਲਾ ਦੇ ਓਏ।
ਐ ਨਹੀਂ ਲਾਉਂਦੇ ਆਪਾਂ, ਨਾ ਨਾ ਨਾ, ਸੇਫ ਲਾਵਾਂਗੇ ਆਪਾਂ, ਫਿਰ ਦੋ ਦਿਨ ਰਹਿਣਾ ਵੀ ਆ, ਉਹ ਤੋਂ ਫਿਰ ਕੱਲ ਨੂੰ ਕੱਢਾਂਗੇ ਗੱਡੀ। ਉਤਰ ਕੇ ਭਾਲਣੀ ਪਊ ਯਾਰ।
ਚੱਲ ਇੱਕ ਵਾਰ ਤਾਂ ਘੁਮਾ, ਉੱਤੇ ਜਾਣਾ, ਉਤਲੀ ਬਿਲਡਿੰਗ ਤੇ ਚੱਲ, ਗੁਰਦੁਆਰੇ ਦੇ ਪਿੱਛੇ।
ਖੜ ਜਾ ਕੋਈ ਕੇਰਾਂ ਉੱਤੇ ਦਾ ਉੱਤੇ ਜਾਣਾ ਪਊ, ਖੜ ਜਾ, ਹਾਰਨ ਮਾਰਨਾ। ਹਾਂ ਗੱਡੀ ਇਹ ਮੈਨੂੰ ਲੱਗਦਾ ਨਿਕਲਦੀਆਂ ਕਿ ਕਿਵੇਂ ਆਊ,
ਓਏ ਆਪਣੇ ਵਾਂਗੂ ਨੇ ਇਹ ਥਾਂ ਲੱਭੀ ਜਾਂਦੀਆਂ ਨੇ।
ਆਪਣੇ ਵਾਂਗੂ ਹੀ ਨੇ।
ਹਾਂ, ਇਹ ਚੜ੍ਹਦੇ ਤਾਂ ਚੜ੍ਹਦੇ, ਉਹ ਕੋਈ ਫਾਇਦਾ ਹੀ ਨਹੀਂ ਯਾਰ।
ਚੱਲ ਚੱਲ ਅੱਗੇ ਅੱਗੇ, ਨਹੀਂ ਨਹੀਂ ਅੱਗੇ ਜਾਣ ਦੇ, ਅੱਗੇ ਜਾਣ ਦੇ, ਅੱਗੇ ਹੋਊਗੀ ਨਾ। ਓਏ ਹੋਊਗੀ ਥਾਂ ਮੇਰੇ ਹਿਸਾਬ ਨਾਲ, ਜਾਂ ਉਹ ਉੱਥੇ ਸਾਹਮਣੇ ਲੱਗ ਜੂ,
ਉਹ ਦੇਖ, ਉਹ ਕਿਸੇ ਗੱਡੀ ਦੇ ਪਿੱਛੇ ਥੋੜੀ ਲਾਵਾਂਗੇ।
ਪਿੱਛੇ ਨਹੀਂ, ਉਹ ਸਾਹਮਣੇ
ਦੇਖ ਲੈ ਥਾਂ ਹੈਗੀ ਆ,
ਹੂੰ, ਜਗ੍ਹਾ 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 ਜਗ੍ਹਾ
ਉਹ ਉੱਥੇ ਲੱਗ ਜੂ ਓਏ।
ਹੈ।
ਉਹ ਉੱਥੇ ਵੋਲਵੋ ਖੜੀ ਸੀ, ਉਹਦੇ ਨਾਲ ਲੱਗ ਜੂ।
ਕਿੱਥੇ
ਪਿੱਛੇ ਬੈਕ ਕਰ, ਇੱਥੇ ਲੱਗ ਜੂ ਤਾਂ ਠੀਕ ਹੈ, ਨਹੀਂ ਉੱਥੇ ਲੱਗੀ ਜਾਊ ਫਿਰ।
ਕਿੱਥੇ ਕਹਿਣਾ ਤੂੰ? ਉਰੇ ਨਹੀਂ ਆਹ ਗੱਡੀਆਂ ਇਸ ਕਿਹੜੇ ਹਿਸਾਬ ਨਾਲ ਖੜਾਈਆਂ ਭੈਣ।
ਇੱਥੇ ਲਾ
ਇੱਥੇ ਲਾ ਦੇਣਾ ਸਵਿਫਟ ਦੇ ਉਰਲੇ ਪਾਸੇ, ਆ ਸਵਿਫਟ ਦੇ, ਆ ਸਵਿਫਟ ਦੇ ਉਰਲੇ ਪਾਸੇ।
ਕਿੱਥੇ?
ਮੈਂ ਲਵਾਂ, ਖੜ ਜਾ, ਮੈਂ ਥੱਲੇ ਉਤਰਦਾ।
ਉਰੇ ਓਏ, ਉਰੇ ਲੱਗ ਜੂ ਓਏ।
ਥੱਲੇ ਵੀ ਥਾਂ ਪਈ ਹੈ, ਥੱਲੇ ਥਾਂ ਪਈ, ਉਹ ਦੇਖ ਜਿੱਥੇ ਉਹ ਜਮਾ ਸਿੱਧੀ ਖੜੀ ਹੋਊ ਓਏ,
ਆ ਇੱਥੇ ਲੱਗ ਜੂ ਨਾ।
ਇੱਥੇ ਹੀ ਲਾ ਦੇਣਾ ਤਾਂ ਜ਼ਰੂਰੀ ਆ ਆਪਾਂ ਥੱਲੇ ਉਤਰਨਾ ਪਊ ਮੁੜ ਕੇ ਕੱਲ ਨੂੰ।
ਆ ਸਵਿਫਟ ਦੇ ਉਰਲੇ ਪਾਸੇ ਲਾਵਾਂ,
ਹਾਂ ਸਵਿਫਟ ਦੇ ਉਰਲੇ ਪਾਸੇ ਲਾ ਦੇ।
ਲੱਗਣੀ ਨਹੀਂ।
ਨਹੀਂ ਲੱਗਣੀ ਕਿਉਂ ਨਹੀਂ ਯਾਰ, ਉੱਥੋਂ ਅੱਗੇ ਕਰਕੇ ਬੈਕ ਕਰਕੇ ਲਾ ਦੇ। ਖੜ ਜਾ, ਮੈਂ ਲਵਾਉਣਾ, ਥੱਲੇ ਉਤਰਦਾ ਮੈਂ। ਹਾਂ ਇਹ ਸਵਿਫਟ ਦੇ ਬੈਕ ਕਰਕੇ ਲਾ ਦੇ ਮਗਰ।
ਉਰੇ ਲੱਗ ਜੂਗੀ।
ਹਾਂ ਹਾਂ ਆਰਾਮ ਨਾਲ ਬੈਕ ਕਰਕੇ ਲਏਗਾ।
ਤੂੰ ਬਾਹਰ ਨਿਕਲ, ਬਾਹਰ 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 ਤਾਂ ਨਿਕਲ।
ਬਾਹਰ ਤਾਂ ਮੈਂ ਨਿਕਲ ਜਾਣਾ। ਇੱਥੇ ਆਪਾਂ ਗੱਡੀ ਲਾਉਣ ਲੱਗਿਆ ਜੀ। ਓਏ ਅੱਗੇ ਕਰਕੇ ਬੈਕ ਲਾ ਦੇ। ਓਏ ਓ ਬੈਕ ਲਾ ਦੇ, ਬੈਕ ਐਂ ਬੈਕ ਲਾ ਦੇ।
ਤੂੰ ਸਿੱਧੀ ਨਾ ਲਾਵਾਂ, ਮੈਂ ਲਾਵਾਂ।
ਉਹ ਨਹੀਂ ਬੈਕ ਲਾ ਦੇ, ਬੈਕ ਲਾ ਦੇ, ਕੱਢਣੀ ਸੌਖੀ ਹੋ ਜੂ ਮੁੜ ਕੇ। ਦੇਖੋ ਜੀ ਪਾਰਕਿੰਗ ਫੁੱਲ ਹੈ ਵੈਸੇ ਤਾਂ ਤੇ ਪਰ ਚੱਲ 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 ਚੱਲ, ਸਿੱਧੀ ਕਰ ਲਾ, ਸਿੱਧੀ ਕਰ ਲਾ, ਸਿੱਧੀ। ਪਰ ਆਪਾਂ ਨੂੰ ਗਰਾਊਂਡ ਫਲੋਰ ਤੇ ਥਾਂ ਮਿਲ ਗਈ ਸੀ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਥੋੜੀ ਹੋਰ ਕਰ ਦੇ ਪਿੱਛੇ, ਬਸ ਬਹੁਤ ਬਹੁਤ ਹੈ। ਐਗਜ਼ਿਟ ਬਾਈ ਉੱਪਰ ਹੈ, ਉੱਪਰ ਹੈ, ਉੱਪਰ ਗੇੜਾ ਦੇ ਕੇ ਆ ਜਾ ਉੱਤੋਂ, ਉੱਪਰ ਐਗਜ਼ਿਟ, ਬਾਹਰ ਰੋਕ ਦੇ। ਚਲੋ ਠੀਕ ਹੈ ਜੀ, ਇਹ ਤੋਂ ਬਾਅਦ ਸਮਾਨ ਸਮੂਨ ਕੱਢ ਲਈਏ, ਫੇਰ ਮਿਲਦੇ ਆਂ।
ਲੋ ਬਈ, ਗੱਡੀ ਲਾਤੀ ਆਪਾਂ ਆਪਣੀ ਪਾਰਕਿੰਗ 'ਚ ਤੇ ਸਮਾਨ ਸਮੂਨ ਚੱਕੀ ਜਾਂਦੇ ਨੇ ਮੁੰਡੇ। ਜਾ ਕੇ ਕਮਰਾ ਕੁਮਰਾ ਦੇਖਾਂਗੇ, ਕੋਈ ਮਿਲ ਜੇ ਤਾਂ ਛੇਤੀ ਛੇਤੀ। ਕੱਪੜੇ ਕੁੱਪੜੇ ਬਦਲਾਂਗੇ, ਨਹਾਵਾਂਗੇ, ਮੱਥਾ ਮੁੱਥਾ ਟੇਕ ਆਵਾਂਗੇ। ਆਇਓ ਮੁੰਡਿਓ।
ਹੋਰ ਉਹ ਸੱਚ ਰੁਮਾਲ ਤਾਂ ਕੱਢ ਲਈਏ।
ਹਾਂ ਬਾਈ,
ਇੱਧਰ ਮਾਰੀ ਦੇ ਮਾੜਾ ਜਿਹਾ ਰੁਮਾਲ ਕੱਢ ਲਈਏ,
ਰਮਾਲ
ਬੁਲੈਣ ਨਿਕਲੇ।
ਆ ਬਈ, ਜਿਹੜੇ ਬੰਦੇ ਨੇ ਸਾਨੂੰ ਨੰਬਰ ਦਿੱਤਾ ਸੀ ਰੂਮ ਦਾ, ਸਾਨੂੰ ਰੂਮ ਤੱਕ ਲਿਜਾਈ ਜਾਂਦੇ ਨੇ। ਵਿਊ ਚੈੱਕ ਕਰੋ। ਆ ਬੰਦੇ ਸਾਡੇ ਜੈਂਗੋ ਮੈਂਗੋ ਹੋਰੀ ਪਿੱਛੇ ਬੈਠੇ ਨੇ। ਜਾ ਕੇ ਰੂਮ ਚੈੱਕ ਕਰਾਂਗੇ, ਪਸੰਦ ਲੱਗਿਆ ਰਹਿ ਲਾਂਗੇ, ਬਾਕੀ ਦੇਖੋ। ਵੀ ਘੁੰਮ ਘਮਾ ਕੇ ਬਾਈ ਸਾਨੂੰ ਆਟੋ ਵਾਲਾ ਲੈ ਹੀ ਆਇਆ ਸੀ ਆਪਣੇ ਇਹਨਾਂ ਦੇ ਇੱਥੇ ਰੂਮ ਰਾਮ ਦਿੰਦੇ ਹੋਣੇ। ਉਹ ਗੇੜੇ ਗੂੜੇ ਦਵਾ ਕੇ ਲਿਆ। ਚਲੋ ਚੈੱਕ ਕਰਦੇ ਆ ਰੂਮ ਕਿਹੋ ਜਿਹੇ ਨੇ।
ਵੜ
ਧੱਕੇ
ਲਿਫਟ ਤਾਂ ਚਾਰ ਬੈਠਾਂਗੇ।
ਧੱਕਾ ਨਹੀਂ, ਧੱਕਾ ਨਹੀਂ ਹੈਗਾ ਤੇ ਲੈਫਟ ਨਾਲ।
ਚੱਕ ਲੂੰਗੀ ਉਹ ਚਾਰ ਸੌ ਅੱਠ ਉਹ ਐ ਨਹੀਂ ਹੋਣਾ ਚਾਰ ਸੌ ਅੱਠ ਦਾ।
ਹਾਂ, ਕਿਤਨੇ ਕੇਜੀ ਕੀ ਹੈ ਇਹ ਲਿਫਟ?
ਐਂ ਫੋਨ ਕਦੋਂ ਕਰਿਆ
ਇਹਦੀ ਕਪੈਸਿਟੀ ਕਿੰਨੀ ਹੈ ਹੈ ਵੀਰੇ?
ਗਲਤੀ ਹੋਈ ਸੀ।
ਹੈ? ਚਾਰ ਸੌ ਅੱਠ ਕਿਲੋ, ਚਾਰ ਕੁਆਂਟਲ ਅੱਠ ਕਿਲੋ, ਛੇ ਪਰਸਨ
ਚਾਰ ਕਿਲੋ, ਚਾਰ ਕੁਇੰਟਲ ਅੱਠ। ਅੱਛਾ, ਛੇ ਪਰਸਨ।
ਰੂਮ ਟੂ ਆ ਕੁਛ।
ਉਹ ਜੀ ਮੁੰਡਿਆਂ ਨੇ ਕਮਰਾ ਕਰ ਲਿਆ ਪਸੰਦ ਤੇ ਕਮਰਾ ਪਸੰਦ ਮੈਨੂੰ ਵੀ ਆ ਗਿਆ। ਬਾਕੀ ਪੁੱਛਦੇ ਆ ਕੀ ਹਿਸਾਬ ਕਿਤਾਬ ਕਰਿਆ।
ਕਮਰਾ ਦੇਖ ਪਹਿਲਾਂ, ਸੋਹਣਾ ਲੱਗਿਆ ਤੈਨੂੰ?
ਕਮਰਾ ਦਾ ਸਿਰਾ ਲੱਗਿਆ ਹੋਇਆ।
ਆਪਾਂ ਤਿੰਨ ਜਾਣੇ, ਤਿੰਨਾਂ ਵਾਸਤੇ ਇੱਕ ਇੱਕ ਬੈੱਡ ਮਿਲ ਗਿਆ ਤੇ ਰੇਟ ਵੀ ਕੋਈ ਬਾਹਲਾ ਨਹੀਂ ਹੈਗਾ, ਰੇਟ ਵੀ ਬਿਲਕੁਲ ਜਾਇਜ਼ ਹੈ।
ਇੱਕ ਇੱਕ ਬੈੱਡ ਮਿਲ ਗਿਆ, ਬਾਥਰੂਮ ਮੁੰਡਾ ਗਿਆ ਹੋਇਆ।
ਤੇ ਇਹ ਬਾਈ ਨੇ ਲੈਤਾ ਆਪਣੇ ਤੋਂ ਸਾਢੇ ਅੱਠ ਸੌ ਰੁਪਿਆ ਇੱਕ ਦਿਨ ਦਾ, ਤੇ ਆਪਾਂ ਸਤਾਰਾਂ ਸੌ ਰੁਪਿਆ ਦਿੱਤਾ। ਆਪਾਂ ਦੋ ਦਿਨ ਰਹਿ ਕੇ ਜਾਵਾਂਗੇ ਇੱਥੇ ਤੇ ਦੀਵਾਲੀ ਵੀ ਇੱਥੇ ਹੀ ਦੇਖ ਕੇ ਜਾਵਾਂਗੇ। ਤੇ ਆਹ ਰੂਮ ਲੈਤਾ ਆਪਾਂ, ਤੇ ਜੇ ਕਿਸੇ ਨੇ ਲੈਣਾ ਰੂਮ ਇਹ ਤਾਂ ਇਹ ਬਾਈ ਦਾ ਆਪਾਂ ਨੰਬਰ ਵੀ ਪਾ ਦਾਂਗੇ ਤੇ ਬਾਈ ਨਾਲ ਤੁਸੀਂ ਸੰਪਰਕ ਕਰਕੇ ਰੂਮ ਬੁੱਕ ਵੀ ਕਰਾ ਸਕਦੇ ਹੋ, ਕਿਉਂਕਿ ਕਮਰਾ ਬਹੁਤ ਵਧੀਆ। ਤੇ ਬਾਕੀ ਸਫਾਈ ਦੀ ਗੱਲ ਹੁੰਦੀ ਹੈ, ਤੁਸੀਂ ਚਾਦਰਾਂ ਦੇਖ ਲਓ, ਸਾਰੀਆਂ ਚਿੱਟੀਆਂ ਨੇ ਤੇ ਸਾਰੀਆਂ ਵਧੀਆ ਚਾਦਰਾਂ ਨੇ, ਤੇ ਕੰਬਲ ਨੇ ਜਿਹੜੇ ਇਹਨਾਂ 'ਚੋਂ ਵੀ ਕੋਈ ਮੁਸ਼ਕ ਨਹੀਂ ਮਾਰਦੀ, ਪੂਰੇ ਵਧੀਆ ਕੰਬਲ ਨੇ। ਤੇ ਜੇ ਤੁਸੀਂ ਵੀ ਇਹ ਕਮਰਾ ਮਤਲਬ ਇੱਥੇ ਆਉਣਾ ਅੰਮ੍ਰਿਤਸਰ ਸਾਹਿਬ ਤਾਂ ਤੁਸੀਂ ਵੀ ਆ ਸਕਦੇ ਹੋ। ਕਰਦੇ ਬੰਦ ਹੈ।
ਲਓ ਜੀ, ਮੂੰਹ ਹੱਥ ਧੋ ਕੇ ਅਸੀਂ ਚੱਲ ਪਏ ਲੰਗਰ ਹਾਲ ਵਾਲੀ ਸਾਈਡ। ਮੱਥਾ ਟੇਕਣ ਦਾ ਸਬੱਬ ਸਾਡਾ ਤੜਕੇ ਦਾ ਬਣ ਗਿਆ, ਤੜਕੀ ਛੇ ਵਜੇ ਅੰਮ੍ਰਿਤ ਵੇਲੇ, ਉਹ ਸੌਰੀ ਚਾਰ ਵਜੇ। ਚਲੋ ਜੀ, ਹਾਂ ਦਿਖਾਉਂਦੇ ਤੁਹਾਨੂੰ ਵਿਊ। ਐਤਕੀ ਦੀਵਾਲੀ ਕਰਕੇ ਇਕੱਠ ਤਾਂ ਵੱਧ ਹੁੰਦਾ ਹੈ, ਲੱਗ ਸਾਨੂੰ ਘੱਟ ਹੀ ਰਿਹਾ। ਬਾਕੀ ਚਲੋ ਅੱਗੇ ਜਾ ਕੇ ਦੇਖਦੇ ਹਾਂ ਕੀ ਬਣਦਾ। ਇਕੱਠ ਤਾਂ ਵਾਹਵਾ ਹੋਣਾ ਚਾਹੀਦਾ ਵੈਸੇ ਜਿਸ ਹਿਸਾਬ ਨਾਲ ਦੀਵਾਲੀ ਹੈ, ਕਿਉਂ ਲੋਕ ਬਹੁਤ ਇਕੱਠੇ ਹੁੰਦੇ ਨੇ ਦੀਵਾਲੀ ਤੇ ਹਰਿਮੰਦਰ ਸਾਹਿਬ। ਨਾ ਸਾਡੇ ਦੋ ਬੰਦੇ ਭਾਈ ਅੱਗੇ ਚੱਲੀ ਜਾਂਦੇ ਨੇ। ਹੈਂ ਓਏ ਵੀ ਨਹੀਂ, ਇਕੱਠ ਹੀ ਬਹੁਤ ਘੱਟ ਲੱਗੀ ਜਾਂਦਾ ਐਤਕੀ ਤਾਂ ਨਾ ਇਕੱਠ।
ਇਕੱਠ ਤਾਂ ਸਵੇਰੇ ਪਤਾ ਲੱਗੂਗਾ, ਸਵੇਰੇ ਆ ਨਾ ਦੀਵਾਲੀ, ਪਰਸੋਂ ਆ ਦੀਵਾਲੀ ਨਾ, ਕੱਲ ਨੂੰ।
ਨਹੀਂ ਯਾਰ, ਇਕੱਠ ਤਾਂ ਕਿਵੇਂ ਮਰਜੀ ਇੱਧਰ ਦੇਖ ਬਾਈ, ਇਹ ਤਾਂ ਭਰਿਆ ਰਹਿੰਦਾ ਸੀ, ਜੇ ਹੁਣ ਬਿਨਾਂ ਦੀਵਾਲੀ ਤੋਂ ਵੀ ਆ ਜਾਂਦੇ ਤਾਂ। ਚਲੋ ਹਨਾ, ਘੱਟ ਇੰਨਾ ਤਾਂ ਕਦੇ ਵੀ ਨਹੀਂ ਹੋਇਆ। ਅੱਛਾ ਸੌਰੀ। ਚਲੋ ਜੀ, ਅੱਗੇ ਜਾ ਕੇ ਕਰਦੇ ਹਾਂ ਸ਼ੁਰੂਆਤ ਆਪਾਂ। ਚਲੋ ਸਤਿ ਸ੍ਰੀ ਅਕਾਲ ਜੀ।
ਹਾਂਜੀ ਦੋਸਤੋ, ਇੱਥੇ ਕਰਦੇ ਹਾਂ ਆਪਾਂ ਬਲੌਗ ਨੂੰ ਖਤਮ, ਤੇ ਇਸ ਤੋਂ ਬਾਅਦ ਦੀਵਾਲੀ ਆਪਾਂ ਤੁਹਾਨੂੰ ਕੱਲ ਨੂੰ ਦਿਖਾਵਾਂਗੇ। ਲੰਗਰ ਪਾਣੀ ਛਕ ਕੇ ਆਪਾਂ ਕਮਰੇ ਦੇ ਵਿੱਚ ਆ ਗਏ ਸੀ, ਤੇ ਇਸ ਤੋਂ ਬਾਅਦ ਸਵੇਰੇ ਆਪਾਂ ਜਦੋਂ ਮੱਥਾ ਟੇਕਿਆ ਉਹ ਵੀ ਤੁਹਾਨੂੰ ਦਿਖਾਵਾਂਗੇ, ਤੇ ਇਸ ਤੋਂ ਬਾਅਦ ਦੀਵਾਲੀ ਹੈ ਜਿਹੜੀ ਉਹ ਕੱਲ ਦੇ ਬਲੌਗ ਚ ਆਊਗੀ। ਇੱਥੇ ਬਲੌਗ ਆਪਣਾ ਖਤਮ ਹੁੰਦਾ ਜੀ, ਧੰਨਵਾਦ।